ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਹੈ। ਸਾਰੀਆਂ ਸੂਈਆਂ ਵਾਂ, ਆਪਣੀ ਦੁੱਧ ਦੀ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ।
ਚਲੋ ਵਧੀਆ ਚੀਜ਼ ਜੀ। ਤੇ ਨਾਮ ਦੱਸ ਦਿਓ ਇੱਕ
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
9816965751।
ਠੀਕ ਆ।
ਹਾਂਜੀ।
ਤੇ ਦੋ ਮੱਝਾਂ ਤੇ ਇੱਕ ਗਾਂ ਹਨਾ?
ਦੋ ਮੱਝਾਂ, ਹਾਂਜੀ।
ਤੇ ਚਲੋ ਫਿਰ ਪਹਿਲਾਂ ਕਿਹੜੀ ਵਿਖਾ ਦਈਏ?
ਵੀ ਚੈੱਕ ਕਰ ਲਓ ਸਰ।
ਦੱਸੀਏ ਇਹਦੇ ਬਾਰੇ ਫਿਰ।
ਇਹ ਸੂਈ ਨੂੰ ਭਾਈ ਡੇਢ ਮਹੀਨਾ ਹੋ ਗਿਆ, ਐਵੇਂ ਕਹਿ ਦਈਏ ਮਹੀਨਾ ਆਇਆ ਜਾਂ 20 ਦਿਨ, ਡੇਢ ਮਹੀਨੇ ਦੇ ਉੱਤੇ ਦੋ ਚਾਰ ਦਿਨ ਹੋਣੇ ਆ, ਦੋ ਤੋਂ ਅੰਦਰ ਤੇ ਮਹੀਨੇ ਤੋਂ ਵੱਧ ਜੇ।
ਠੀਕ ਆ।
ਦੁੱਧ ਕੋ ਸੱਤਾਂ ਤੋਂ ਬਾਹਰ।
ਅੱਛਾ,
ਹਾਂ, 7 ਕਿਲੋ ਆਪਾਂ ਗਿਣ ਕੇ ਦੇਵਾਂਗੇ ਲੀਟਰ ਵਾਲਾ, ਲੀਟਰ ਵਾਲਾ ਸਰ।
ਹੈਗਾ ਪੱਕਾ ਦੁੱਧ? ਠੀਕ ਆ। ਬਾਕੀ ਇਹ ਆ ਵੀ ਕੱਦ ਕਾਠ ਚੰਗਾ ਆ ਉਸ ਤਰ੍ਹਾਂ,
ਕੱਦ ਕਰਦਾ ਨਾ ਵੇਖ, ਥਾਣ ਵੇਖੋ ਕਿੱਡੀ ਵੇਖ ਲਗਾ ਜੇ।
ਤੇ ਰਹੀ ਜ਼ਿਆਦਾ ਅੰਦਰ ਹੀ ਆ।
ਹਾਂਜੀ,
ਰੰਗ ਰੁੰਗ ਜੇ ਇਹਦਾ ਬਦਲਿਆ ਆ।
ਵੱਡੀ ਮੱਝ ਕੱਦ ਕਾਠ ਵਾਲੀ ਵੇਖ ਲਓ, ਥਾਣ ਚੱਡਾ ਵੇਖ ਲਓ, ਐ ਪੂਰਾ ਜੇ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ।
ਰਹੀ ਰਹੀ ਇੱਕੇ ਥਾਂ ਰਹੀ ਘਰ ਵੱਜੀ, ਵੇਖੋ ਲਾਲ ਜੀ ਹੋਈ ਤਾਈ ਹੋਈ। ਜੋ ਆ ਭਾਈ ਕੋਈ ਭੂਰ ਛੱਟਾ ਹੋਵੇ, ਕੋਈ ਥਣ ਘਾਟ ਵੱਧ ਹੋਵੇ, ਆਪਣੀ ਫੁੱਲ ਗਰੰਟੀ ਆ।
ਆਹ ਥਣ ਵੀ ਇਹਦੇ ਦੇਖ ਸਕਦੇ ਅਗਲੇ ਥਣਾਂ ਦਾ ਸਾਈਜ਼, ਤੇ ਬਿਲਕੁਲ ਦੂਰ ਦੂਰ ਥਣ ਆ, ਲਗਭਗ ਅਗਲੇ ਪਿਛਲੇ ਥਣ ਇੱਕੋ ਜਿਹੇ ਹੀ ਆ।
ਵਿੱਤ ਵੇਖ ਲਓ ਕਿੰਨੀ ਕਿੰਨੀ ਗੇਟ ਗੇਟ ਤੇ ਲੱਗਾ ਥਣ। ਉਹ ਭਰਾ ਇਹ 10 ਮਿੰਟ ਲੱਗਣੇ ਹੀ
ਤੇ ਆ ਪਿੱਛੇ ਵੀ ਥਣਾਂ ਦਾ ਸਾਈਜ਼ ਦੇਖ ਸਕਦੇ ਜੀ।
ਭਰਾ ਆ ਵੇਖੋ।
ਤੇ ਇਹਦਾ ਮੁੱਲ ਫਿਰ?
ਇਹ ਭਾਈ ਦੇ ਦਾਂਗੇ 55,000 ਦੀ।
55,000 ਦੀ।
ਹਾਂ,
ਵਿੱਚੋਂ ਕਰਨਾ ਕਮਾਂਤਾ ਹੋਰ?
53,000 ਦੀ ਭਾਈ ਹਾਂ ਨਾ ਦਵਾਂਗੇ। ਵੇਖੋ ਥਣ ਤੇ ਵੇਖੋ ਕਿੰਨੀ ਚੁਆ ਇੱਕ ਨਾ।
ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਚੰਗਾ ਆ,
ਹਾਂ ਵੇਖੋ ਥਣ ਚੱਡਾ ਵੇਖੋ ਕਿੱਡਾ ਵਧੀਆ ਲੱਗਾ ਜੇ।
ਜਿੰਨੀ ਵੀ ਆ ਚਲੋ ਥੱਲੇ ਸਫਾਈ ਜਿ ਆ,
ਹਾਂ, ਦੁੱਧ ਆ ਭਾਈ ਘਰ ਹੋਊ ਇਹ ਸੇਵਾ ਸੁਵਾ ਨਾਲ।
ਤੇ ਸਾਂਭ ਵਾਲਾ ਕੋਈ ਵੀਰ ਲੈ ਜਾਊਗਾ ਤੇ ਦੁੱਧ ਚਲੋ ਸਾਰਾ ਸਿਆਲ ਇਹਨੇ ਦੁੱਧ ਚੰਗਾ ਕੱਢੀ ਜਾਣਾ।
ਹਾਂ, ਇਹ ਸੂਈ ਨੂੰ ਭਾਈ 2 ਮਹੀਨੇ ਤੋਂ ਅੰਦਰ ਹੀ ਟਾਈਮ ਹੋਇਆ, ਇਹ ਨਹੀਂ ਸਾਂਭਣ ਵਾਲੀ ਮੱਝ।
ਠੀਕ ਆ। ਤੇ ਬਾਕੀ ਚਲੋ ਕੋਈ ਫੋਨ ਲਾਊਗਾ ਤਾਂ ਛੋਟ ਛਾਟ ਮੌਕੇ ਤੇ ਹੋਰ ਕਰ ਦੋਗੇ।
ਹਾਂ, ਉਹ ਆ ਛੋੜ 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 ਕਰਦਾ
ਤੇ ਹੁਣ ਇੱਕ ਆਹ ਮੱਝ ਆ ਗਈ ਜੀ,
ਪਿਓਰ ਨੀਲੀ ਦੀ, ਸਿੰਗ ਵੀ ਚਿੱਟੇ ਜਿਹੇ।
ਦੱਸ ਦਈਏ ਇਹਦੇ ਬਾਰੇ ਵੀ।
ਇਹਨੂੰ ਭਾਈ 40 ਦਿਨ ਬਣੀ ਨੂੰ ਹੋਏ ਆ। ਵੇਖੋ ਡਾਕਟਰ ਦਾ ਮੈਂ ਤਾਜ਼ਾ ਹੀ ਚੈੱਕ ਕਰਾਈ ਡਾਕਟਰ ਕੋਲ, ਘਰ ਵਾਲਿਆਂ ਮੈਨੂੰ ਕਿਹਾ 40 ਦਿਨ ਹੋਏ ਆ ਤੇ ਡਾਕਟਰ ਨੇ ਵੀ ਦੱਸ ਗਿਆ ਵਾ, ਪਰ ਇਹ ਉਹ ਟੀਕਾ ਉਹਦਾ ਮੈਂ ਠੰਡਾ ਲਵਾਤਾ ਜੀ।
ਅੱਛਾ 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 ਅੱਛਾ।
ਪਰ ਆਂਦਾ ਮੈਂ ਗਰੰਟੀ ਇਹ ਪੂਰੀ ਪੂਰੀ ਨਹੀਂ ਹੋਈ, ਆਂਦਾ ਦੇਣ ਘੱਟ ਆ, ਪਤਾ ਨਹੀਂ ਪੂਰਾ ਲੱਗਣ ਡਿਆ ਇਹ।
ਅਜੇ ਮਤਲਬ ਥੋੜੀ ਸ਼ੱਕ 'ਚ ਆ ਅਜੇ ਪ੍ਰੋਪਰ।
ਸ਼ੱਕ ਦੇ ਵਿੱਚ ਆ, ਹਜੇ ਆਪਾਂ ਵੀ ਨਹੀਂ ਗਰੰਟੀ ਦਿੰਦੇ। ਡਾਕਟਰ ਦਾ ਟੀਕਾ ਮੈਂ ਠੰਡਾ ਲਵਾਤਾ ਇਹਨੂੰ ਤਾਂ, ਟੀਕਾ ਠੰਡਾ ਲਵਾਤਾ, ਮੈਂ ਚੱਲ ਲਾ ਜਾ, ਨਿਕਲ ਵੀ ਸਕਦੀ, ਪਰ ਡਾਕਟਰ ਜਿਹੜਾ ਚਿਰ ਚੈੱਕ ਕਰਾਈ ਨਿਕਲਦੇ ਨਿਕਲਦੇ ਨਿਕਲਦੇ, ਪਰ ਆਪਾਂ ਤਾਂ ਗਰੰਟੀ ਦੇ ਦਈਏ, ਮੁੜ ਕੇ ਕੱਲ ਨੂੰ ਕਿਸੇ ਦਾ ਨਿਕਲੇ ਨਾ ਜਾ ਕੇ, ਫਿਰ ਬੰਦਾ ਚੰਗਾ ਨਹੀਂ ਲੱਗਦਾ।
ਅੱਛਾ, ਇਹ ਵੀ ਨਿਕਲ ਵੀ ਸਕਦੀ ਹੈ ਅਗਲੇ ਬੰਨੇ 'ਚ। ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਪਰ ਅਸੀਂ ਕਹਿੰਦੇ ਆ 40 ਦਿਨਾਂ ਦੇ ਘਰ ਲੈ ਗਿਆ, 40 ਦਿਨ ਡਾਕਟਰ ਕਹਿੰਦਾ, ਪਰ ਆਂਦਾ ਪੂਰਾ ਪਤਾ ਨਹੀਂ ਮੈਨੂੰ ਲੱਗਾ ਇਹ।
ਠੀਕ ਆ।
ਹਾਂ,
ਤੋਰੋ ਫਿਰ। ਉਤਰਾ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਭਾਵੇਂ 5 ਕਿਲੋ ਹੋਊਗਾ, ਪਰ ਆਪਾਂ 4.5 ਕਿਲੋ ਗਰੰਟੀ ਦੇਵਾਂਗੇ ਜਾਂ ਲੀਟਰ ਵਾਲਾ।
ਅੱਛਾ, ਇਹ ਆ ਵੀ ਚਲੋ ਘਰ ਦਾ ਚਾਹ ਪਾਣੀ ਦਾ ਹੀ ਸਾਰਨਾ।
ਇਹ ਆ ਗਾਂ ਭਾਈ ਝੋਟੀ ਬਣ ਰਹੀ ਨੀਲੀ ਦੀ,
ਜੇ ਕਿਸੇ ਨੇ ਗਾਂ ਤਿਆਰ ਕਰਨੀ ਆ ਤੇ। ਇਹ ਆ ਵੀ ਚਲੋ ਇਹ ਅੱਜ ਵੀ ਓਨੇ ਦੀ ਆ ਤੇ ਸਿਆਲ ਚੋ ਕੇ ਫੇਰ ਓਨੇ ਦੀ ਆ। ਸਿਆਲ ਸਿਆਲ ਦੁੱਧ ਸਟਾਲੇ ਤੇ ਦੇਈ ਜਾਣਾ ਇਹਨੇ।
ਹਾਂ, ਇਹ ਗਾਂ ਭਾਈ ਜੇ ਨਿਕਲ ਆਵੇ ਗੱਬਣ ਝੋਟੀ, ਚਲੋ ਤੁਹਾਨੂੰ ਪਤਾ ਗਾਂ ਰੁਪਈਆਂ ਦੀ ਪਿਓਰ ਨੀਲੀ ਦੀ ਵੇਲੋ।
ਹਾਂਜੀ,
ਆ ਵੇਖੋ, ਸਾਰੀ ਸਾਰੀ ਪਛਾੜੀ ਸਭ ਨੀਲੀ ਦੀ ਵੇਲੋ, ਪਛਾੜੀ ਤੱਕ ਨੀਲੀ ਦੀ ਵੇਲੋ।
ਠੀਕ ਹੈ, ਠੀਕ ਆ।
ਹਾਂ,
ਤੇ ਇਹਦੇ ਤੇ ਫੈਟ ਵੀ ਚੰਗੀ ਆਉਂਦੀ ਹੋਣੀ ਆ।
ਫੈਟ ਵੀ ਚੰਗੀ, ਫੈਟ ਦਾ 80 85 ਰੁਪਏ ਦੁੱਧ ਲੱਗਣੇ। ਸਿੰਗ ਵੇਖੋ ਚਿੱਟੇ, ਸਿੰਗ ਵੀ ਚਿੱਟੇ ਜਿਹਦੇ ਹਿਸਾਬ ਨਾਲ ਭਾਜੀ ਆਪਾਂ ਮੁੱਲ ਕੱਟੀ ਦੇ ਕਰ ਦੇਣਾ ਹਿਸਾਬ ਨਾਲ ਅੱਜ।
ਆ ਚਿੱਟੇ ਸਿੰਗ, ਇੱਕ ਸਿੰਗ ਚਿੱਟਾ, ਇੱਕ ਸਿੰਗ ਕਾਲਾ। ਅੱਛਾ
ਦੁੱਧ ਵੀ ਚਵਾ ਵਧੀਆ, ਦੁੱਧ ਵੀ 4.5 ਕਿਲੋ ਹੈਗਾ ਵਾ।
ਅੱਛਾ, ਠੀਕ ਆ,
ਸੇਵਾ ਸੁਵਾ ਕਿਤੇ ਦੁੱਧੋਂ ਵਾਜੂਗੀ। ਹਾਂ, ਉਹਦਾ ਮੈਂ ਟੀਕਾ ਠੰਡਾ ਇਹਨੂੰ ਲਵਾਤਾ ਜੀ, ਉਹ ਕਿਸੇ ਕਿਸਮਤ ਮੈਂ ਗਰੰਟੀ ਨਹੀਂ ਦਿੰਦਾ ਉਹਦੀ।
ਠੀਕ ਆ।
ਮੱਝ ਤੇ ਬੜੀ ਕਰਤੂਤ ਵਾਲੀ ਵੇਖੋ, ਨਸਲ ਵਾਲੀ ਮੱਝ ਆ। ਇਹ ਘਰ ਕਾ ਗਾਂ ਬੱਚਾ ਬੁੱਚਾ ਲੈਣਾ ਸ਼ੌਂਕ ਨਾਲ ਸਾਂਭਣ ਵਾਲੀ ਆ।
ਤੇ ਕਿੰਨਾ ਫਿਰ ਇਹਦਾ ਮੁੱਲ?
ਇਹ ਭਾਈ ਹਾਂ ਨਾ ਦੇ ਦਈਏ 40 ਦੀ।
40 ਚੋਂ 2000 ਛੱਡ ਦਈਏ।
ਹਾਂ ਨਾ ਭਾਈ, ਕੋਈ ਵੀਰ ਫੋਨ ਚਲੋ ਕਰੇ, ਮੇਰਾ ਵੀਰ ਭਰਾ ਫੋਨ ਹਰ ਇੱਕ ਚੁੱਕਾਂਗੇ, ਜੇ ਕਿਸੇ ਦਾ ਨਹੀਂ ਵੀ ਚੁੱਕਿਆ ਚਲੋ ਉਹ ਵੀ ਗਲਤੀ ਆਪਾਂ ਮੰਗਦੇ ਹੋ।
ਹਾਂਜੀ,
ਹਾਂ ਨਾ ਭਾਈ ਦਵਾਂਗੇ ਭਾਈ 36,000 ਦੀ।
36,000 ਦੀ।
4.5 ਕਿਲੋ ਦੁੱਧ ਜੇ ਚੈੱਕ ਕਰਾ ਕੇ ਟੀਕਾ ਠੰਡਾ ਲਵਾਤਾ, 200 ਰੁਪਈਆ ਵੀ ਡਾਕਟਰ ਲੈ ਕੇ ਜੀ, ਪਰ ਮੈਂ ਗਰੰਟੀ ਨਹੀਂ ਕੋਈ ਦਿੰਦਾ।
ਬਾਕੀ ਇਹ ਆ ਵੀ ਚਲੋ ਕੱਦ ਕਾਠ ਵੀ ਠੀਕ ਆ।
ਇਹ ਕੱਦ ਕਰ ਪੂਰੀ ਭਾਈ, ਕੱਦ ਕਰ ਵੇਖੋ, ਥੱਲੇ ਚਵਾਈ ਬੜੀ ਇੱਕ ਨੰਬਰ ਲੱਗੀ, ਸਾਫ ਸੁਥਰੀ ਥੱਲੇ ਸਾਰੀ ਚੰਗੀ ਆ। ਆਹ ਦੇਖੋ, ਆਹ ਵੇਖੋ
ਹਾਂਜੀ ਹਾਂਜੀ, ਇਹ ਆ ਵੀ ਜਿੰਨਾ ਚਿਰ ਇਹ 2-4 ਮਹੀਨੇ ਚੋ ਕੇ ਫੇਰ ਓਨੇ ਦੀ ਆ।
ਭਾਈ, ਇਹ ਸੂਆ ਚੋ ਕੇ ਵੀ ਮੰਨ ਲਓ ਗਾਂ ਹੁਣ ਗੱਭਣ ਨਿਕਲਿਆ ਤਾਂ ਵੀ ਠੀਕ ਆ, ਨਾ ਨਿਕਲੇ ਨਾ ਗਾਂ ਕੋਈ ਬਣਾ ਲੇ, ਚਲੋ ਖੇਚਲ ਕਰੇ ਦੇ।
ਹਾਂਜੀ
ਜੇ ਬਾਜੇ ਤੇ ਸਾਰਾ ਸੂਆ ਚੋ ਕੇ ਫਿਰ ਓਨੇ ਦੀ ਆ। 25 ਤੇ 30 ਹਜ਼ਾਰ ਦੀ ਫੰਡਰ ਵੀ ਇਹਦੇ।
ਹਾਂਜੀ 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 ਹਾਂਜੀ। ਤੇ ਹੁਣ ਆ ਜਿਹੜੀ ਗਾਂ ਇੱਕ, ਇਹਦੇ ਕੋਲ ਦੁੱਧ ਕਿੰਨਾ ਜੀ?
ਇਹ ਕੋ ਦੁੱਧ ਹੈਗਾ 8 ਕਿਲੋ ਭਾਜੀ।
ਅੱਛਾ
ਇਹਨੂੰ ਮੈਂ ਟੀਕਾ ਕੱਲ ਦਾ ਭਰਾਤਾ ਜੀ, ਕੱਲ ਪਰਸੋਂ ਵੀ ਹੀਟ ਚਾਹੀਦੀ, ਪਰ ਪਰਸੋਂ ਨਹੀਂ ਭਰਾਇਆ, ਕੱਲ ਭਰਾਤਾ ਟੀਕਾ ਜੀ।
ਅੱਛਾ, ਹਜੇ ਪਿੱਛੇ ਵੀ ਯਾਤਰਾ ਹੀ ਦੇਖ ਸਕਦੇ ਜੀ।
ਹਾਂ, ਆਹ ਨਾਲਾ ਜੀ ਮਰਨ ਦੀ ਆ, ਉਹ ਟੀਕਾ ਭਰਾਤਾ ਜੀ ਮੈਨੂੰ।
ਠੀਕ ਆ।
ਹਾਂਜੀ, ਜਰਸੀ ਜੇ ਵੇਲੋ
ਤੇ ਥਣ ਤੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਜਰਸੀ ਆ, ਮਧਰਾ ਕੱਦ ਆ ਤੇ ਇਹ ਆ ਵੀ ਸੰਘਣਾ ਦੁੱਧ ਹੁੰਦਾ ਇਹਨਾਂ ਦਾ।
ਆ ਗੋਆ ਕਿਸਮਤ ਸੇ ਸੀਲ ਬੜੀ ਭਾਜੀ ਇਹ। ਆਹ ਵੇਖੋ, ਮੈਂ ਥੱਲੇ ਬਹਿ ਕੇ ਤੁਹਾਨੂੰ ਚੈੱਕ ਕਰਾਉਣਾ। ਠੰਡੀ ਠੰਡੀ ਬੜੀ ਹੈ, ਪਰ ਇੱਦਾਂ ਬਹਿ ਜਾਣਾ ਥੱਲੇ, ਕੋਈ ਭਾਰਾ ਨਹੀਂ ਪਾਉਣਾ, ਕੁਛ ਨਹੀਂ ਪਾਉਣਾ, ਇੱਦਾਂ ਬਹਿ ਜਾਣਾ ਥੱਲੇ। ਅੱਲਾ ਹੀ ਬਾਲਟੀ ਫੜਾਈ ਮੜੀ ਪੈਰਾਂ ਮਰਾ ਦਈਏ ਮੜੀ ਖੁੱਲ ਗਏ।
ਆਹ ਦੇਖ ਸਕਦੇ ਜੀ ਥਣ ਦੇ ਲਾਗੇ ਤੋਂ।
ਸੀਲ ਭਾਜੀ ਬੜੀ ਐ ਵੀ ਛੋਟੀ ਜਿਹੀ ਕਰਦੀ ਸੋਹਣੀ ਆ।
ਹਾਂਜੀ, ਦਿਖਾ ਦਿਓ ਜਵਾਬ।
ਅਗਲੇ ਪਿਛਲੇ ਥਣਾਂ ਦਾ ਚਵਾ ਆ ਜਿਹੜਾ, ਤੇ ਧਾਰ ਉਸ ਤਰ੍ਹਾਂ ਸਾਫ਼ ਹੈ ਜਿਹੜੀ।
ਮਾਰਦੀ ਆ ਵੀ।
ਨਾ ਵੀ ਦਿਖਾ ਦਿਓ ਚਵਾ।
ਤਪਕਦੀ ਬੜਾ। ਦੁੱਧ ਭਾਈ ਸੇਵਾ ਕਰ ਲਈ ਦਾ, ਸੀਲ ਹੋਏ ਡੰਗਰ ਬਸ।
ਸੀਲ ਲੱਗ ਗਿਆ ਤਾਂ ਤੇਰੇ ਇਹ ਆ ਵੀ ਧਾਰ ਵੀ ਸਾਫ਼ ਆ। ਨਹੀਂ ਇਸ ਤਰ੍ਹਾਂ ਹੀ ਖਲੋਤੀ ਹੈ ਜਿਹੜੀ। ਚਵਾ ਤੁਹਾਨੂੰ ਦਿਖਾਉਂਦੇ ਆ। ਇਹ ਵੀ ਚਲੋ ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ।
ਹੁਣ ਤਾਂ ਇਹ ਬੋਲੀ ਹੈ, ਮੇਰਾ ਤਾਂ ਹੁਣ ਟੀਕਾ ਕੱਲ ਭਰਾਤਾ ਇਹਨੂੰ ਆਪਾਂ।
ਹਾਂਜੀ।
ਉਹਦਾ ਹੁਣ ਲੋੜ ਨਹੀਂ ਡਾਕਟਰਾਂ ਦਾ, ਜੇ ਹੁਣ ਲੋੜ ਨਹੀਂ ਪੈਣੀ ਉਹਦਾ।
ਅੱਛਾ।
ਹਾਂਜੀ, ਦੁੱਧ 8 ਕਿਲੋ ਇਹਦੇ ਕੋਲ, ਉਹਦੇ ਨਾਲ ਘੜੀ ਏ।
ਅੱਛਾ। ਦੱਸੀਏ ਵੀਰ ਜੀ ਮੁੱਲ ਫਿਰ ਇਹਦਾ ਆਪਾਂ।
ਦੱਸ ਦੀ ਮਾੜੇ ਲੋਕੇ ਵੇਚ ਕੇ ਮੈਂ ਆ ਲਓ ਵੀਰ ਜੀ, ਮੇਰੇ ਘਰੋਂ ਵੀਰ ਜੀ ਦੁੱਧ 7 ਕਿਲੋ ਮਿਲ ਕੇ ਖੜੇ,
ਇੰਨਾ ਕੁ ਦੁੱਧ ਕੱਢਿਆ ਜੀ। ਅੱਛਾ, ਹੁਣ 7 ਕਿੱਲੋ ਹੈਗਾ ਪੱਕਾ ਦੁੱਧ।
ਤੁਸੀਂ 6.5 ਲਾਓ ਵੀਰ ਜੀ।
ਅੱਛਾ।
ਜੈਸਾ ਕਿ ਹੁਣ ਹੀ ਰੋਡ ਜੱਟ ਨੂੰ ਪਤਾ ਆਈ ਹੈ, ਟੀਕਾ ਟੂਕਾ ਭਰਾਇਆ ਵਾ। ਮੇਰੇ ਘਰੋਂ 6.5 ਲੀਟਰ ਮਾਰ ਕੇ 6 ਹੀ ਖੜੇ ਭਾਜੀ ਪੱਕਾ ਨੇਰਾ ਦੁੱਧ।
ਤੇ ਇਹਦਾ ਮੁੱਲ ਫਿਰ?
ਇਹ ਦੇ ਦਈਏ 15,000 ਦੀ।
15 ਦੀ?
ਹਾਂ,
ਕੀ ਕਰਨੀ ਕੋਈ ਛੋਟ ਛਾਟ ਹੋਰ?
ਭਾਜੀ 14.5 ਦੇ ਦਈਏ।
14 ਦੇ ਦਿਓ।
13,500 ਦੀ ਭਾਜੀ ਹਾਂ ਨਾ ਵੱਛੀ ਦੇਵਾਂਗੇ ਪੂਰੇ 13.5 ਦੀ, ਜਿੱਚੋਂ 100 200 ਛੋੜ ਵਾਲਾ ਕੰਮ ਹੀ ਹੋਣਾ, ਹੁਣ ਜ਼ਿਆਦਾ ਨਹੀਂ ਹੈਗਾ ਇਹ 'ਚ।
ਅੱਛਾ, ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹੋਰ ਬਸ ਇਹੋ ਹੀ ਆਪਣੀ ਬੇਸ਼ੱਕ ਚੋਚ ਵਾ ਕੇ ਦੋ ਡੰਗ ਖੜਨਾ ਉਹ ਮੱਝ, ਹਾਂ, ਕੋਈ ਭੂਰ ਛੱਟਾ ਥਣ ਘਾਟ ਵਾਧੂ ਆਪਣੀ ਗਰੰਟੀ ਉਦਾਂ ਵੀ।
ਤਸੱਲੀ ਕਰਕੇ।